ਕੰਮ ਇਹ ਤਾਂ ਬਹੁਤ ਨੇ।
ਜੀ।
ਅੱਜ ਅਸੀਂ ਆਪਦੀ ਜਥੇਬੰਦੀ ਵੱਲੋਂ ਆਏ ਹੈਗੇ ਆ ਤੇ ਠੇਕਾ ਮੁਲਾਜ਼ਮ ਮੋਰਚੇ ਦੇ ਬੈਨਰ ਹੇਠ ਵੀ ਅਸੀਂ ਲਗਾਤਾਰ ਜਿਹੜਾ ਪ੍ਰੋਟੈਸਟ ਕਰ ਰਹੇ ਹੈਗੇ ਆ।
मंत्री साहब तो घर में है नहीं।
ਮੰਤਰੀ ਨਹੀਂ ਹੈਗਾ, ਪਰ ਮਤਲਬ ਇਹਨਾਂ ਦਾ ਕਹਿਣ ਦਾ ਭਾਵ ਪਹਿਲਾਂ ਕੀ ਸੀਗਾ, ਆਪਾਂ ਨੂੰ ਸੋਚਣ ਦੀ ਲੋੜ ਹੈ ਵੀ ਪਹਿਲਾਂ ਜਦੋਂ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਵੀ ਜਦੋਂ ਤੁਸੀਂ ਆਓ ਸਾਡੇ, ਅਸੀਂ ਤੁਹਾਡੀ ਗੱਲ ਸੁਣਾਂਗੇ, ਪਰ ਆ ਵੋਟਾਂ ਤੋਂ ਬਾਅਦ ਤੁਸੀਂ ਦੇਖ ਲਓ, ਅੱਜ ਅਸੀਂ ਘਰ ਦੇ ਅੱਗੇ ਦੋ ਹਜ਼ਾਰ ਤੇ ਪੱਚੀ ਸੌ ਤਿੰਨ ਹਜ਼ਾਰ ਦੇ ਲਗਭਗ ਵੱਡਾ ਕਾਫਲਾ ਆਇਆ, ਪਰ ਅੱਜ ਗੱਲ ਸੁਣਨ ਵਾਸਤੇ ਕੋਈ ਇੱਥੇ ਤਿਆਰ ਨਹੀਂ ਹੈਗਾ।
ਜੀ। ਹੂੰ ਹੂੰ
ਅਸੀਂ ਲਗਾਤਾਰ ਬਿਲਕੁਲ ਰੋਕਿਆ ਜਾ ਰਿਹਾ ਜੀ, ਬਿਲਕੁਲ ਰੋਕਿਆ ਜਾ ਰਿਹਾ।
ਬਾਈ ਜੀ, ਰੋਕਿਆ ਜਾ ਰਿਹਾ ਹੁਣ ਤੁਹਾਨੂੰ, ਬੈਰੀਕੇਡਿੰਗ ਕੀਤੀ ਹੋਈ ਪੁਲਿਸ ਨੇ।
ਅਸੀਂ ਇਹ ਕਹਿੰਦੇ ਵੀ ਸਾਡਾ ਸ਼ਾਂਤਮਈ ਪ੍ਰੋਟੈਸਟ ਆ।
ਲੱਗਦਾ ਅੱਗੇ ਜਾਣ ਦੇਣਗੇ ਤੁਹਾਨੂੰ? ਤੁਹਾਨੂੰ ਜਾਣ ਦੇਣਗੇ ਅੱਗੇ, ਲੱਗਦਾ ਤੁਹਾਨੂੰ?
ਨਹੀਂ, ਸਾਡਾ ਸ਼ਾਂਤਮਈ ਪ੍ਰੋਟੈਸਟ ਆ ਜੀ, ਅਸੀਂ ਲੜਾਂਗੇ, ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ।
ਅੱਛਾ ਜੀ।
ਜੀ, thank.
Okay, ਮਤਲਬ ਹੁਣ ਤੁਸੀਂ ਉਰੇ ਵੀ ਬੈਰੀਕੇਡਿੰਗ ਤੋਂ ਬਾਹਰ।
ਲਗਾਤਾਰ।
ਹੁਣ ਪਰਿਵਾਰ ਬਹੁਤ ਜ਼ਿਆਦਾ ਅੱਗੇ ਸਾਰੇ ਆਉਂਦੇ ਹੁੰਦੇ ਹੈਗੇ ਆ।
ਠੀਕ ਹੈ ਜੀ। ਨਹੀਂ, ਘਰ ਦਾ ਗੁਜ਼ਰ ਬਸਰ ਕਿੱਦਾਂ ਚੱਲ ਰਿਹਾ ਵਾ?
ਜਿਸ ਤਰ੍ਹਾਂ ਕੱਚੀ ਨੌਕਰੀ ਕਰਦੇ ਹੈਗੇ, ਹੁਣ ਨੌਕਰੀ ਕਰੇ ਤੋਂ ਬਿਨਾਂ ਕਿੱਥੇ ਗੁਜ਼ਾਰਾ ਹੈਗਾ ਵਾ? ਹੋਜਰੀ 'ਚ ਲੱਗੇ ਹੋਏ, ਕਿਉਂਕਿ ਨੌਕਰੀ ਨਹੀਂ ਕਰਾਂਗੇ ਤਾਂ ਬੱਚੇ ਕਿਵੇਂ ਪਾਲਾਂਗੇ?
ਹਸਬੰਡ ਸੀਗੇ ਤਾਂ ਕਿੰਨਾ ਕੁ ਘਰ ਦਾ ਮਤਲਬ ਸਿਸਟਮ ਮੈਨੇਜ ਹੋ ਜਾਂਦਾ ਸੀ?
ਕੀ ਦਿੰਦੇ ਹੈਗੇ? ਦਸ ਹਜ਼ਾਰ ਇੱਥੇ ਸੈਲਰੀ ਦਿੰਦੇ, ਉਹ ਵੀ ਤੇ ਕਿੱਥੇ ਪੂਰੀ ਦਿੰਦੇ ਹੈਗੇ ਆ। ਸਾਡੀ ਜਿੱਥੇ ਪੱਚੀ ਪੱਚੀ ਪੈਂਤੀ ਹਜ਼ਾਰ ਤਨਖਾਹ ਹੁੰਦੀ ਹੈ, ਸ- ਬਿਜਲੀ ਬੋਰਡ ਦੇ ਸਾਰਾ ਦੇ ਉੱਪਰ ਖੰਭੇ ਤੇ ਚੜ੍ਹ ਕੇ ਕੰਮ ਕਰਦੇ ਹੈਗੇ, ਉੱਦਾਂ ਪੱਚੀ ਹਜ਼ਾਰ ਪੈਂਤੀ ਹਜ਼ਾਰ ਤਨਖਾਹ ਹੈਗੀ ਇਹਨਾਂ ਦੇ, ਤੇ ਇਹਨਾਂ ਨੂੰ ਜਿਹੜੇ ਕੰਮ ਕਰਦੇ ਉਹਨਾਂ ਨੂੰ ਦਸ ਹਜ਼ਾਰ ਤਨਖਾਹ ਦਿੰਦੇ ਹੈਗੇ। ਬਾਕੀ ਜਿਹੜਾ ਠੇਕਾ ਹੈਗਾ ਸਾਨੂੰ ਪੱਕਾ ਪੱਕਾ ਕੀਤਾ ਜਾਵੇ।
ਹਰ ਸਰਕਾਰ ਮੁਆਵਜ਼ਾ ਦੇਣ ਦੀ ਹੱਕ ਕਰਦੀ ਆ।
ਸਾਨੂੰ ਜਿਹੜੇ ਠੇਕਾ ਕੰਮ ਹੈ ਉਹਨਾਂ ਨੂੰ ਕੱਚੇ ਤੋਂ ਪੱਕਾ ਕੀਤਾ ਜਾਵੇ, ਉਹਨਾਂ ਦਾ ਰੁਜ਼ਗਾਰ ਰੁਜ਼ਗਾਰ ਨੂੰ ਪੱਕਾ ਕੀਤਾ ਜਾਵੇ, ਪੱਕੀ ਨੌਕਰੀ ਦਿੱਤਾ ਜਾਵੇ ਤਾਂ ਕਿ ਉਹਨਾਂ ਦਾ ਗੁਜ਼ਾਰਾ ਹੋ ਸਕੇ।
ਹਾਂਜੀ, ਕਿੰਨੀ ਜਿਹੜੀ ਅਹ, ਤੁਸੀਂ ਮੁਲਾਜ਼ਮ, ਕੱਚੇ ਮੁਲਾਜ਼ਮ ਹੋ?
ਕੱਚੇ ਅ, ਸਾਡੇ ਅਮ, ਮੇਰੇ ਹਸਬੈਂਡ ਨੇ ਸਰ, ਜੋ ਜੋਬ ਕਰਦੇ ਨੇ ਇਹਦੇ 'ਚ, ਪਰ ਕੱਚੇ ਹੀ ਨੇ।
ਹਾਂਜੀ। ਕਿੰਨੇ ਸਾਲਾਂ ਤੋਂ ਜਿਹੜੀ ਜੌਬ ਚੱਲ ਰਹੀ ਹੈ?
ਸਰ, ਇਹ ਸਟਾਰਟਿੰਗ ਤੋਂ ਹੀ ਦੋ ਹਜ਼ਾਰ ਤੇਰਾਂ ਬਾਰਾਂ ਤੋਂ ਹੀ ਲੱਗੇ ਹੋਏ ਨੇ ਉਸ ਤੋਂ।
ਅੱਜ ਬੱਚਾ ਲੈ ਕੇ ਆਏ ਤੁਸੀਂ ਨਾਲ?
ਹਾਂਜੀ, ਅਸੀਂ ਬੱਚਾ ਸ- ਅ, ਹੁਣ ਸਾਡਾ ਬੱਚਾ ਤਿੰਨ ਸਾਲ ਦਾ ਹੋ ਗਿਆ। ਅਸੀਂ ਸਟਾਰਟਿੰਗ ਤੋਂ ਲੈ ਕੇ ਆਉਂਦੇ ਹਾਂ ਜਦੋਂ ਇਹ ਛੇ ਮੰਥ ਦਾ ਸੀ, ਪਰ ਹੁਣ ਤੱਕ ਕਿਸੇ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ।
ਅੱਛਾ ਜੀ। ਠੀਕ, ਹੁਣ ਲੱਗ ਧਰਨਾ ਕਿੱਥੇ ਲਾਇਆ ਅੱਜ ਤੁਸੀਂ ਜਿਹੜਾ ਇਹ?
ਨਹੀਂ,
ਅੱਜ ਅਸੀਂ ਸੰਜੀਵ ਅਰੋੜਾ ਤੇ ਲਗਾਇਆ ਸਰ, ਜੋ ਨਿਊ
ਅੱਜ ਸੰਜੀਵ ਅਰੋੜਾ।
ਹੁਣ ਇਹ ਧਰਨਾ ਕਦ ਤੱਕ ਚੱਲੂਗਾ, ਕਦ ਤੱਕ ਪ੍ਰੋਟੈਸਟ?
ਬਿਜਲੀ ਮੰਤਰੀ ਚੁਣੇ। ਜਦੋਂ ਤੱਕ ਜਦੋਂ ਤੱਕ ਸਾਡੀ ਗੱਲ ਨਹੀਂ ਸੁਣੀ ਜਾਂਦੀ, ਸਾਡਾ ਰੋਜ਼ਗਾਰ ਪੱਕਾ ਨਹੀਂ ਕੀਤਾ ਜਾਂਦਾ।
ਬਾਹਰ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਸਿਕਿਉਰਿਟੀ ਪੱਖੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਪਾਵਰਕਾਮ ਦੇ ਠੇਕਾ ਮੁਲਾਜ਼ਮਾਂ ਦਾ ਪ੍ਰੋਟੈਸਟ ਇਹ ਚੱਲ ਰਿਹਾ। ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਨੇਗੇ ਸਾਡੇ, ਨੈਸੈਸਰੀ ਡਾਈਵਰਜਨਸ ਵੀ ਇਨ ਪਲੇਸ ਨੇਗੇ ਤਾਂ ਜੋ ਪਬਲਿਕ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਫਿਲਹਾਲ ਪੀਸਫੁਲੀ ਚੱਲ ਰਿਹਾ, ਡਿਊਟੀ ਮੈਜਿਸਟਰੇਟ ਮੌਕੇ ਤੇ ਨੇ, ਧਰਨਾ ਜਾਰੀ ਹੈ ਇਹਨਾਂ ਦਾ।
ਤੇ ਰੂਟ ਵੀ ਡਾਇਵਰਟ ਕੀਤਾ ਗਿਆ ਵਾ ਕੋਈ?
ਹਾਂਜੀ, ਜਿਹੜੀਆਂ ਨੈਸੈਸਰੀ ਡਾਈਵਰਜਨਸ ਨੇ, ਜਿਵੇਂ ਪਹਿਲਾਂ ਬਰੀਫ ਕੀਤਾ, ਉਹ they have been put in place.
ਤੇ as per and peaceful protest ਹੋ ਰਿਹਾ?
ਹਾਂਜੀ, ਬਿਲਕੁਲ ਪੀਸਫੁਲ ਪ੍ਰੋਟੈਸਟ ਕਰ ਰਹੇ ਨੇਗੇ ਜੀ ਹਜੇ, ਤੇ ਤੇ ਜੇ ਕੋਈ ਲਾਅ ਐਂਡ ਆਰਡਰ the problem ਆਊਗੀ, and we are well equipped to deal with that.
Sir, ਕੋਈ ਮਿੱਥਿਆ ਵੀ ਹੈ ਕਿੰਨੇ ਸਮੇਂ ਤੱਕ ਜਿਹੜਾ ਪ੍ਰੋਟੈਸਟ ਚੱਲੇਗਾ?
ਨਹੀਂ ਜੀ, ਹਜੇ ਇਹਨਾਂ ਦੇ ਬੁਲਾਰੇ ਬੋਲ ਰਹੇ ਨੇਗੇ ਤੇ ਇਹ ਤੋਂ ਬਾਅਦ ਇਹ ਪ੍ਰਸ਼ਾਸਨ ਨਾਲ ਗੱਲਬਾਤ ਕਰਨਗੇ।
ਜੀ।
ਡਿਊਟੀ ਮੈਜਿਸਟਰੇਟ ਸਾਹਿਬ ਮੌਕੇ ਤੇ ਨੇ।
ਸਰ, ਅ, ਮੰਤਰੀ ਸਾਹਿਬ ਸ਼ਾਇਦ ਘਰੇ ਨਹੀਂ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਕੋਈ ਹੋਰ ਅੱਗੇ ਦਾ ਕੋਈ ਪਲਾਨ ਹੈਗਾ?
ਹਾਂਜੀ, ਉਹ ਸਾਡਾ ਅ, ਸਾਡੀਆਂ ਜਿਹੜੀਆਂ ਹੈਗੀਆਂ ਚੈਨਲਸ ਗੱਲ ਚੱਲ ਰਹੀ ਹੈ ਉਹਨਾਂ ਦੇ ਨਾਲ, ਤੇ ਉਹ ਜਾਂ ਉਹਨਾਂ ਦਾ ਨੁਮਾਇੰਦਾ ਜਾਂ ਪ੍ਰਸ਼ਾਸਨ ਦੀ ਤਰਫ ਤੋਂ, ਸਰਕਾਰ ਦੀ ਤਰਫ ਤੋਂ ਕੋਈ ਸੀਨੀਅਰ ਆਫੀਸਰ ਇਹਨਾਂ ਦਾ ਮੰਗ ਪੱਤਰ ਜੋ ਵੀ ਦੇਣਾ ਚਾਹੁਣਗੇ ਜਾਂ ਗੱਲਬਾਤ ਕਰਨੀ ਚਾਹੁਣਗੇ, ਜਿਵੇਂ ਵੀ ਮੋਡੈਲਿਟੀਜ਼ ਉਹ ਵਰਕਆਊਟ ਕਰਕੇ ਤੁਹਾਨੂੰ ਦੱਸ ਦਾਂਗੇ।
ਜੀ। ਜੀ।